ਅਸਲ ਵਿੱਚ ਮੇਰਾ ਮਹਿਕਮਾ ਤਾਂ ਦੁੱਧ ਉਤਪਾਦਕਾਂ ਦੇ ਨਾਲ ਹੈ, ਇਹਨੂੰ ਵਧਾਇਆ ਕਿਵੇਂ ਜਾਵੇ, ਇਹਦੇ 'ਚ ਸੁਧਾਰ ਕਿਵੇਂ ਕੀਤਾ ਜਾਵੇ। ਜਿਹੜੀ ਹੈ ਮਿਲਾਵਟ ਤੇ ਡੁਪਲੀਕੇਟ, ਉਹ ਦੂਸਰੇ ਮੇਰੇ ਖਿਆਲ ਹੈਲਥ ਮਿਨਿਸਟਰ ਨਾਲ ਜੁੜਿਆ ਹੋਇਆ, ਪਰ ਫਿਰ ਵੀ ਸਰਕਾਰ ਹੋਣ ਦੇ ਨਾਤੇ ਜੇ ਕੋਈ ਇਹੋ ਜਿਹੀ ਥਾਂ ਕੋਈ ਪਤਾ ਲੱਗਦਾ ਹੈ ਤਾਂ ਅਸੀਂ ਉਹਦੇ ਉੱਤੇ ਕਾਬੂ ਪਾਉਣ ਤੇ ਉਹਨੂੰ ਵੱਧ ਤੋਂ ਵੱਧ ਸਜ਼ਾ ਦਿਵਾਉਣ ਦੇ ਲਈ।
ਸਰ, ਸਜ਼ਾ ਨਹੀਂ ਹੁੰਦੀ ਇਹਦੇ 'ਚ, ਕਈ ਵਾਰੀ ਥੋੜ੍ਹੇ ਬਹੁਤ ਜੁਰਮਾਨੇ ਕਰਕੇ ਛੱਡ ਦਿੱਤੇ ਜਾਂਦੇ ਆ ਜੀ।
ਉਹ ਜਿਹੜੀਆਂ ਕਿਉਂਕਿ ਬਹੁਤ ਲੰਮਾ ਸਮੇਂ ਤੋਂ ਪਹਿਲਾਂ ਜਿਹੜਾ ਐਕਟ ਉਸੇ ਮੁਤਾਬਕ ਹੈ, ਇਹਦੇ ਲਈ ਹੁਣ ਸਰਕਾਰ ਸੋਚ ਵੀ ਰਹੀ ਹੈ ਵੀ ਕਈ ਥਾਵਾਂ ਤੇ ਬਹੁਤ ਥੋੜ੍ਹੇ ਜਿਹੇ ਨੋਰਮਲ ਜਿਹੇ ਜੁਰਮਾਨੇ ਹੋ ਕੇ ਫਿਰ ਦੁਬਾਰੇ ਲਾਇਸੈਂਸ ਲੈ ਜਾਂਦੇ ਆ। ਇਹੋ ਜਿਹੀ ਗੱਲ ਨਾ ਹੋਵੇ, ਉਹਨੂੰ ਸਜ਼ਾ ਵੀ ਹੋਵੇ ਤੇ ਜੁਰਮਾਨਾ ਵੀ ਵੱਧ ਹੋਵੇ। ਇਹਦੇ ਬਾਰੇ ਚੱਲ ਰਹੀ ਹੈ ਕੋਈ ਨਾ ਕੋਈ ਅਸੀਂ ਜਿਹੜੀ ਇਹੋ ਜਿਹੀ ਗੱਲ ਬਣਾਈਏ, ਜਿਹੜੀ ਇਹੋ ਜਿਹਾ ਕਾਨੂੰਨ ਆ ਜਾਏ ਜਿਹਦੇ ਨਾਲ ਜਿਹੜੀ ਇਹ ਰੋਕਥਾਮ ਹੋ ਜੇ ਇਹਦੇ 'ਚ ਮਿਲਾਵਟਖੋਰੀ 'ਚ। ਇਹ ਸਾਡੇ ਲਈ ਸਾਰਿਆਂ ਲਈ, ਚਾਹੇ ਉਹਦੇ 'ਚ ਮੈਂ ਵੀ ਹਾਂ, ਤੁਸੀਂ ਵੀ ਹਾਂ, ਹਰ ਇੱਕ ਲਈ ਘਾਤਕ ਆ। ਅਸੀਂ ਜਿਹੜੀ ਚੀਜ਼ ਖਾਣ ਪੀਣ ਵਾਲੀ ਕਿਤੋਂ ਵੀ ਲੈਂਦੇ ਹਾਂ ਤੇ ਅਸੀਂ ਇਸ ਵਿਸ਼ਵਾਸ 'ਚ ਲੈਂਦੇ ਹਾਂ ਵੀ ਖਾਵਾਂਗੇ ਤੇ ਇਹਦੇ ਨਾਲ ਸਾਡੀ ਚਾਹੇ ਇੱਕ ਵਾਰੀ ਭੁੱਖ ਦੂਰ ਹੁੰਦੀ ਹੈ, ਪਰ ਸਿਹਤ ਸਰੀਰ ਲਈ ਵੀ ਚਾਹੁੰਦੇ ਹਾਂ ਵੀ ਚੰਗੀ ਹੋਵੇ, ਤੇ ਉਹਦੇ 'ਚ ਜੇ ਮਿਲਾਵਟਖੋਰੀ ਆਉਂਦੀ ਹੈ ਤੇ ਸਾਡੇ ਸਾਰਿਆਂ ਲਈ ਵੱਡਾ ਧੋਖਾ ਤੇ ਸਾਡੀ ਸਿਹਤ ਲਈ ਵੀ ਹਾਨੀਕਾਰਕ।
ਸਰ, ਪੀਡੀਐਫਏ ਦੇ ਇਸ ਉਪਰਾਲੇ ਦੇ ਵਿੱਚ ਸਮੇਂ ਦੀਆਂ ਸਰਕਾਰਾਂ ਕੋਈ ਮਦਦ ਕਰਨਗੀਆਂ ਜਾਂ ਇਦਾਂ ਹੀ ਆਪਦੇ ਦਮ ਤੇ ਹੀ ਕਰਦੇ ਰਹਿਣਗੇ ਕੰਮ?
ਸ਼ੁਰੂ ਇਹਨਾਂ ਨੇ ਆਪਣੇ ਦਮ ਤੇ ਕੀਤਾ, ਪਰ ਸਾਡੀ ਸਰਕਾਰ ਇਹਨਾਂ ਦੇ ਨਾਲ ਹੈ। ਇਹਨਾਂ ਨੇ ਜੋ ਜੋ ਦੱਸਦੇ ਰਹਿਣਗੇ, ਇਹਨਾਂ ਦੇ ਮੁਤਾਬਕ ਜੋ ਸਰਕਾਰ ਕਰ ਸਕਦੀ ਹੋਈ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ, ਔਰ ਮੈਂ ਖੇਤੀਬਾੜੀ ਮਹਿਕਮਾ ਔਰ ਨਾਲ ਪਸ਼ੂ ਪਾਲਣ ਮਹਿਕਮਾ ਮੇਰੇ ਕੋਲ ਹੈ, ਅਸੀਂ ਇਹਨਾਂ ਦਾ ਸਾਥ ਕਦੇ ਵੀ ਕੋਈ ਸਮੱਸਿਆ ਲੈ ਕੇ ਆਉਣਗੇ ਉਹਨਾਂ 'ਚ ਦੇਵਾਂਗੇ।
ਆਏ ਨੇ ਦੇਸ਼ ਭਰ ਚੋਂ ਜੀ, ਪੰਜਾਬ ਚੋਂ ਹੀ ਨਹੀਂ, ਕੀ ਕਹੋਗੇ ਜੀ?
ਬਿਲਕੁਲ ਜੀ, ਅੱਜ ਵੀ ਲੱਖ ਤੋਂ ਵੱਧ ਫਾਰਮਰ ਅੱਜ ਇਹਦੇ 'ਚ ਵਿਜ਼ਿਟ ਕਰੂਗਾ ਸਾਰੇ ਦਿਨ ਦੇ ਵਿੱਚ ਸ਼ੋਅ ਦੇ ਵਿੱਚ। ਦੇਖੋ, ਇਹ ਸ਼ੋਅ ਜਿਹੜਾ ਪੰਜਾਬ ਦੇ ਕਿਸਾਨਾਂ ਵੱਲੋਂ ਲਾਇਆ ਜਾਂਦਾ, ਕਿਸਾਨਾਂ ਲਈ ਲਾਇਆ ਜਾਂਦਾ ਔਰ ਇਹਦੇ ਵਿੱਚ ਨਵੇਂ ਨਵੇਂ ਰਿਕਾਰਡ ਬਣਦੇ। ਤੁਸੀਂ ਦੇਖੋ ਹੁਣ 82 ਲੀਟਰ 24 ਘੰਟਿਆਂ ਦੇ ਵਿੱਚ ਐਚਐਫ ਗਾਂ ਨੇ ਦੁੱਧ ਦਿੱਤਾ ਤੇ 55 ਲੀਟਰ ਜਰਸੀ ਗਾਂ ਨੇ ਦਿੱਤਾ ਤੇ ਪਲੂਣ ਨੇ ਜਿਹੜੀ ਚਾਰ ਦੰਦ ਆ ਉਹਨੇ 62 ਲੀਟਰ ਦਿੱਤਾ ਤੇ ਦੋ ਦੰਦ ਆ ਜਿਹੜੀ ਪਲੂਣ ਆ ਉਹਨੇ 55 ਲੀਟਰ ਦੁੱਧ ਦਿੱਤਾ। ਇਹ ਸਾਰੇ ਨੈਸ਼ਨਲ ਰਿਕਾਰਡ ਨੇ ਇਹ ਸ਼ੋਅ ਦੇ ਵਿੱਚ, ਕਿਉਂਕਿ ਏਸ਼ੀਆ ਦਾ ਸਭ ਤੋਂ ਵੱਡਾ ਸ਼ੋਅ ਆ, ਨੈਸ਼ਨਲ ਰਿਕਾਰਡ ਬਣਦੇ ਆ ਔਰ ਪੰਜਾਬ ਬਰੀਡਰ ਸਟੇਟ ਆ ਔਰ ਪੰਜਾਬ ਕਮਰਸ਼ੀਅਲ ਡੇਅਰੀ ਫਾਰਮਰਾਂ ਦੀ ਸਟੇਟ ਆ ਤੇ ਮੈਂ ਕਹੂੰਗਾ ਐਕਚੁਅਲ ਦੇ ਵਿੱਚ ਇਹ ਡੇਅਰੀ ਸਟੇਟ ਆ, ਕਿਉਂਕਿ ਤੁਸੀਂ ਕਿਤੇ ਵੀ ਬਾਹਰ ਜਾਂਦੇ ਹੋ, ਉੱਥੇ ਵੀ ਬੈਕਯਾਰਡ ਨੂੰ ਨਹੀਂ, ਜਿਹੜੇ ਕਮਰਸ਼ੀਅਲ ਡੇਅਰੀ ਫਾਰਮਰਾਂ ਦੀ ਸਟੇਟ ਹੁੰਦੀ ਉਹਨੂੰ ਲਿਖਿਆ ਜਾਂਦਾ। ਵਿਸਕੌਨਸਨ ਜਾਂਦੇ ਹੋ, ਉਹ ਮਤਲਬ ਡੇਅਰੀ ਸਟੇਟ ਆਫ ਅਮਰੀਕਾ, ਅਸੀਂ ਕਹਿੰਦੇ ਡੇਅਰੀ ਸਟੇਟ ਆਫ ਇੰਡੀਆ ਇਹ ਜਿਹੜੀ ਪੰਜਾਬ ਆ। ਤੇ ਇਹਦੇ ਵਿੱਚ ਨਵੇਂ ਜਿਹੜੇ ਬੱਚੇ ਬਹੁਤ ਆ ਰਹੇ ਆ ਤੇ ਇਹਦੇ ਵਿੱਚ ਜਿਹੜੇ ਫਾਰਮਰ ਨੇ ਇਹ ਤੋਂ 10 ਸਾਲ ਪਹਿਲਾਂ 20 ਗਾਈਆਂ ਤੋਂ ਕੰਮ ਸ਼ੁਰੂ ਕੀਤਾ, 100 100 150 150 ਗਾਈਆਂ ਦੇ ਮਾਲਕ ਬਣ ਗਏ ਆ। ਔਰ ਇਹਦੇ 'ਚ ਸਾਰੇ ਹਿੰਦੁਸਤਾਨ ਨੂੰ ਗਾਈਆਂ ਜਾਂਦੀਆਂ ਨੇ, ਵਿਕਦੀਆਂ। ਉਹਦੇ 'ਚ ਸਭ ਵੱਡਾ ਯੋਗਦਾਨ ਇਸ ਸ਼ੋਅ ਦਾ ਵਾ, ਕਿਉਂਕਿ ਜੇ 60% ਪੰਜਾਬ ਤੋਂ, 40% ਸਾਰੇ ਦੇਸ਼ ਦੇ ਫਾਰਮਰ ਆਉਂਦੇ ਆ ਔਰ ਦੇਸ਼ ਦਾ ਕੋਈ ਇਹੋ ਜਿਹਾ ਫਾਰਮਰ ਨਹੀਂ ਹੁੰਦਾ ਜਿਹੜਾ ਇਸ ਸ਼ੋਅ ਨੂੰ ਵਿਜ਼ਿਟ ਨਹੀਂ ਕਰਦਾ ਹੈਗਾ, ਸਾਰੀਆਂ ਸਟੇਟਾਂ 'ਚੋਂ ਆਉਂਦੇ ਆ। ਤੇ ਇਹੀ ਇਹਦੀ ਸ਼ੋਅ ਦੀ ਕਾਮਯਾਬੀ ਹੈ ਕਿ ਇਹ ਸਾਡੇ ਜਿਹੜਾ ਬ੍ਰਾਂਡ ਬਣਿਆ ਵਾ ਬਰੀਡਿੰਗ ਦੇ ਵਿੱਚ ਵੀ ਸਾਡੀ ਗਾਂ ਵਿਕਦੀ ਹੈ ਤੇ ਜਿਵੇਂ ਦੁੱਧ ਵੀ ਸਾਡੀ ਪ੍ਰੋਡਿਊਸ ਆ ਤੇ ਗਾਂ ਵੀ ਸਾਡੀ ਪ੍ਰੋਡਿਊਸ ਆ। ਬਸ ਅਸੀਂ ਸਭ ਤੋਂ ਬਾਕੀ ਇਹ ਸਾਡਾ ਜਿਹੜਾ ਸੁਨੇਹਾ ਵਾ ਇਹ ਮੇਲੇ ਦਾ, ਜਿਹੜਾ ਆਮ ਖਪਤਕਾਰਾਂ ਲਈ ਸੁਨੇਹਾ ਵਾ ਵੀ ਜਿਹੜੇ ਆਪਾਂ ਅਡਲਟਰੇਸ਼ਨ ਤੇ ਜਿੰਨਾ ਮਰਜ਼ੀ ਰੌਲਾ ਪਾਈ ਜਾਈਏ, ਉਹ ਬੜੇ ਸਾਡੇ ਜਿਹੜੇ ਕਾਨੂੰਨ ਆ ਉਹ ਬੜੇ ਕਮਜ਼ੋਰ ਨੇ, ਸਜ਼ਾ ਨਹੀਂ ਮਿਲਦੀ। ਆਪਾਂ ਲੋਕਾਂ ਨੂੰ ਅਵੇਅਰਨੈਸ ਲਈਏ। ਅਵੇਅਰਨੈਸ ਲਿਆਉਣ ਲਈ ਅਸੀਂ ਐਤਕੀ ਸਾਰੇ ਆਪਣੇ ਮੇਲੇ ਦਾ ਥੀਮ ਵੀ, ਸਾਡੇ ਜਿੰਨੇ ਬੋਰਡ ਵੀ ਲੱਗੇ ਆ ਤੇ ਉਹ ਲਿਖ ਰਹੇ ਆ, ਅੱਗੇ ਵੀ ਅਸੀਂ ਇਹਦੇ ਤੇ ਕੰਮ ਕਰਾਂਗੇ ਵੀ ਸਾਰੇ ਖਪਤਕਾਰ ਆ ਜਿਹੜਾ ਪੈਕਟ ਬੰਦ ਦੁੱਧ, ਪਨੀਰ, ਘਿਓ, ਖੋਆ ਉਹਨੂੰ ਵਰਤਣ ਜੀ, ਕਿਉਂਕਿ ਜਦੋਂ ਤੁਸੀਂ ਪੈਕਟ ਬੰਦ ਲੈਂਦੇ ਹੋ, ਕੰਪਨੀ ਜ਼ਿੰਮੇਵਾਰ ਹੁੰਦੀ ਹੈ। ਜਿਹੜਾ ਹੁਣ ਪਨੀਰ ਆ 200 ਰੁਪਏ, 250 ਰੁਪਏ ਮਾਰਕੀਟ 'ਚ ਮਿਲ ਰਿਹਾ ਤੇ 400 ਵਾਲਾ 250 ਨੂੰ ਮਿਲ ਰਿਹਾ, ਤੇ ਉਹਦੇ ਵਿੱਚ ਜਦੋਂ ਤੁਸੀਂ ਫੜਿਆ ਜਾਂਦਾ ਉਹਦਾ ਕੋਈ ਵਾਲੀ ਵਾਰਸ ਨਹੀਂ, ਕਿਉਂਕਿ ਉਹਦਾ ਕੋਈ ਬ੍ਰਾਂਡ ਨਹੀਂ ਹੈ। ਇਸ ਕਰਕੇ ਜੇ ਕਿਸੇ ਨੇ ਵਧੀਆ ਤੁਸੀਂ ਅਡਲਟਰੇਸ਼ਨ ਤੋਂ ਬਚਣਾ ਵਾ ਤਾਂ ਜਿਵੇਂ ਵੇਰਕਾ ਦਾ, ਐਂ ਹੋਰ ਕਿਸੇ ਕੰਪਨੀਆਂ ਦੇ ਤੁਸੀਂ ਪ੍ਰੋਡਕਟ ਲਿਓ, ਤੇ ਇਸ ਕਰਕੇ ਫੇਰ ਹੀ ਇਹ ਅਡਲਟਰੇਸ਼ਨ ਨੂੰ ਨੱਥ ਪਾਈ ਜਾ ਸਕਦੀ। ਇਹ ਸਾਡਾ ਸੁਨੇਹਾ।
ਠੀਕ ਹੈ।